ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਅੱਜ 14 ਦਸੰਬਰ 2025, ਜਿੱਥੇ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਅੱਜ ਇਲੈਕਸ਼ਨਾਂ ਨੇ ਪਿੰਡਾਂ 'ਚ, ਤਾਂ ਅੱਜ ਦੇ ਦਿਨ ਵੀ ਇਹ ਜਿਹੜੀ ਇੱਥੇ ਨਜਾਇਜ਼ ਮਾਈਨਿੰਗ ਹੈ, ਆਪਾਂ ਖੜੇ ਆ ਟੋਲ ਪਲਾਜ਼ਾ ਜਿਹੜਾ ਘੱਗਾ, ਪੁੱਤਰ ਦਿਖਾ ਵੀਰ ਉਧਰ, ਟੋਲ ਪਲਾਜ਼ਾ ਜਿਹੜਾ ਘੱਗਾ ਹੈਗਾ, ਦਿੱਲੀ ਕਟੜਾ ਐਕਸਪ੍ਰੈਸਵੇ, ਦਿੱਲੀ ਕਟੜਾ ਐਕਸਪ੍ਰੈਸਵੇ ਟੋਲ ਪਲਾਜ਼ੇ ਦੇ ਬਿਲਕੁਲ ਨਾਲ ਲੱਗਦੀ ਇਹ ਤਾਲਾ ਪਿੰਡ ਦੀ ਜਗ੍ਹਾ ਹੈ, ਜਿਹੜਾ ਕਿ ਲੂਪ ਏਰੀਆ ਆਪਾਂ ਇਸ ਨੂੰ ਕਹਿੰਦੇ ਆ। ਘੱਗਾ ਤੇ ਤਾਲਾ ਦੋਨਾਂ ਦੀ ਇਕੱਠੀ ਇੱਥੇ ਜਗ੍ਹਾ, ਲਗਭਗ ਇਹ 20 ਤੋਂ 25 ਏਕੜ ਜਿਹੜੀ ਜਗ੍ਹਾ ਹੈਗੀ। ਅਸੀਂ ਪਹਿਲਾਂ ਵੀ ਹਰ ਮੀਟਿੰਗਾਂ 'ਚ ਕਹਿੰਦੇ ਹੁੰਦੇ ਕਿ ਇਹਨਾਂ ਨੇ 12 12, 14 14 ਫੁੱਟ ਜਿਹੜੀ ਨਜਾਇਜ਼ ਮਾਈਨਿੰਗ ਕੀਤੀ ਹੋਈ ਹੈ। ਤਾਂ ਇਹਨਾਂ ਨੂੰ ਇਸ ਜਗ੍ਹਾ 'ਚੋਂ ਮਿੱਟੀ ਪੱਟਣ ਦੀ ਕਿਹਨੇ ਪਰਮਿਸ਼ਨ ਦਿੱਤੀ ਹੈ? ਇਹ ਲਗਾਤਾਰ ਜਦੋਂ ਦਾ ਰੋਡ ਬਣਿਆ ਉਦੋਂ ਤੋਂ ਲੈ ਕੇ ਹੁਣ ਤੱਕ ਇੱਥੇ ਮਿੱਟੀ ਪੱਟਦੇ ਆਏ ਨੇ। ਸਾਡੇ ਕੋਲ ਪਹਿਲਾਂ ਵੀ ਵੀਡੀਓਜ਼ ਪਈਆਂ ਨੇ। ਤਾਂ ਸਮੂਹ ਕਿਸਾਨ ਸਾਥੀਆਂ ਨੂੰ ਅਪੀਲ ਕਰਾਂਗੇ ਜਿਹੜੇ ਰੋਡ ਨਾਲ ਸੰਬੰਧਿਤ ਨੇ ਕਿ ਉਹ ਇੱਥੇ ਪਹੁੰਚਣ। ਆਪਾਂ ਇਹ ਗੱਡੀਆਂ ਰੋਕੀਆਂ ਨੇ, ਇਹਨਾਂ ਦਾ ਕੀ ਕਰਨਾ ਹੈਗਾ, ਅਗਲੀ ਕੀ ਆਪਾਂ ਪਲੈਨਿੰਗ ਬਣਾਉਣੀ ਹੈ, ਉਹਦੇ ਬਾਰੇ ਵੀ ਆਪਾਂ ਇੱਥੇ ਹੀ ਚਰਚਾ ਕਰਾਂਗੇ। ਅਸੀਂ ਇੱਥੇ ਸਾਰੇ ਸਾਥੀਆਂ ਦਾ ਇੰਤਜ਼ਾਰ ਕਰਾਂਗੇ। ਧੰਨਵਾਦ ਜੀ।